ਕਰ ਦਿੱਤਾ ਗਿਆ ਹੈ, ਰੱਦ ਕਰ ਦਿੱਤਾ ਗਿਆ। ਦੱਸ ਕਿ ਸੁਪਰੀਮ ਕੋਰਟ ਨੇ ਆ ਜੋ ਪਟੀਸ਼ਨ ਹੈ ਉਹ ਖਾਰਿਜ ਕੀਤੀ ਹੈ। ਹਾਈ ਕੋਰਟ ਦੇ ਆਦੇਸ਼ ਤੇ ਰੋਕ ਲਗਾਉਣ ਤੋਂ ਇਨਕਾਰ ਕੀਤਾ ਗਿਆ ਸੀ ਤੇ ਹਾਈ ਕੋਰਟ ਨੇ ਜਾਂਚ ਕਮੇਟੀ ਦੇ ਗਠਨ ਦੇ ਨਿਰਦੇਸ਼ ਦਿੱਤੇ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਰਿਟਾਇਰਡ ਜੱਜ ਦੀ ਅਗਵਾਈ 'ਚ ਜਾਂਚ ਨਾਲ ਪਾਰਦਰਸ਼ਤਾ ਯਾਨੀ ਕਿ ਟਰਾਂਸਪੇਰੈਂਸੀ ਅਤੇ ਨਿਰਪੱਖਤਾ ਵਧੇਗੀ। Khanauri Border ਤੇ shubhkaran singh ਦੀ ਮੌਤ ਹੋਈ ਸੀ। ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਅੱਜ ਪੂਰਾ ਮਾਮਲਾ ਵਧਿਆ ਸੀਗਾ ਜਦੋਂ ਕਿ ਤੇਰਾਂ ਫਰਵਰੀ ਨੂੰ ਕਿਸਾਨ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਸੀਗਾ। ਵੱਡੀ ਗਿਣਤੀ 'ਚ ਕਿਸਾਨ ਸ਼ੰਭੂ ਬਾਰਡਰ ਤੇ Khanauri Border ਤੇ ਜੁਟੇ ਹੋਏ ਸੀਗੇ। ਹਾਲਾਂਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮਾਤ ਕੀਤੇ ਗਏ ਸੀਗੇ, ਕਈ ਲੇਅਰਸ ਦੀ ਬੈਰੀਕੇਡਿੰਗ ਕੀਤੀ ਗਈ ਸੀ। ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਪਰ ਨਾਕਾਮਯਾਬ ਰਹੇ। ਇਸ ਦੇ ਵਿਚਾਲੇ Khanauri Border ਤੇ ਵੀ ਕਿਸਾਨ ਦੇ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਸੀਗੀ ਤੇ ਕਿਸਾਨ shubhkaran singh, ਜਿਸ ਦੀ ਕਿ ਉਮਰ ਮਹਿਜ਼ ਇੱਕੀ ਸਾਲ ਸੀਗਾ, Khanauri Border ਤੇ ਸੀਗਾ ਤੇ ਇਸ ਨੂੰ ਪਲਾਸਟਿਕ ਬੁਲੇਟ ਗਨ ਸ਼ਾਟ ਇਸ ਦੇ ਸਿਰ ਤੇ ਲੱਗਿਆ ਸੀਗਾ, ਇਸ ਦੀ ਮੌਤ ਹੋ ਗਈ ਸੀਗੀ। ਪੂਰਾ ਮਾਮਲਾ ਅਸੀਂ ਵੇਖਿਆ ਸੀਗਾ ਕਿਵੇਂ ਭਖਿਆ ਸੀਗਾ, ਜੋ shubhkaran singh ਦੀ ਡੈੱਡ ਬਾਡੀ ਪਟਿਆਲਾ ਦੇ ਰਜਿੰਦਰ ਹਸਪਤਾਲ 'ਚ ਕਈ ਦਿਨਾਂ ਤੱਕ ਪਈ ਰਹੀ ਸੀਗੀ। ਬਾਅਦ 'ਚ ਪੋਸਟਮਾਰਟਮ ਹੁੰਦਾ ਹੈ ਤੇ ਇਸ ਪੂਰੇ ਮਾਮਲੇ ਤੇ ਹਾਈ ਲੈਵਲ ਕਮੇਟੀ ਦਾ ਵੀ ਗਠਨ ਕੀਤਾ ਜਾਂਦਾ ਹੈ। ਤੇ ਹੁਣ ਕਿਸਾਨ shubhkaran singh ਦੀ ਮੌਤ ਮਾਮਲੇ 'ਚ ਹਰਿਆਣਾ ਸਰਕਾਰ ਦੀ ਪਟੀਸ਼ਨ ਖਾਰਿਜ ਕੀਤੀ ਗਈ ਹੈ। ਸੁਪਰੀਮ ਕੋਰਟ ਨੇ ਆਪ ਪਟੀਸ਼ਨ ਨੂੰ ਖਾਰਿਜ ਕੀਤਾ ਹੈ। ਦੱਸਦੇ ਕਿ ਹਾਈ ਕੋਰਟ ਦੇ ਆਦੇਸ਼ ਤੇ ਰੋਕ ਲਗਾਉਣ ਤੋਂ ਇਨਕਾਰ ਕੀਤਾ ਗਿਆ ਹੈ। ਹਾਈ ਕੋਰਟ ਨੇ ਜਾਂਚ ਕਮੇਟੀ ਦੇ ਗਠਨ ਦੇ ਨਿਰਦੇਸ਼ ਦਿੱਤੇ ਸੀਗੇ। ਇਸ ਦੇ ਵਿਚਾਲੇ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਰਿਟਾਇਰਡ ਜੱਜ ਦੀ ਅਗਵਾਈ 'ਚ ਜਾਂਚ ਦੇ ਨਾਲ ਟਰਾਂਸਪੇਰੈਂਸੀ, ਪਾਰਦਰਸ਼ਤਾ ਅਤੇ ਨਿਰਪੱਖਤਾ ਵਧੇਗੀ। ਤੇ ਪੂਰਾ ਮਾਮਲਾ ਅਸੀਂ ਵੇਖਿਆ ਸੀਗਾ ਕਿਵੇਂ ਭਖਿਆ ਸੀਗਾ, ਜਦੋਂ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਕਰੋੜ ਦੀ ਮਾਲੀ ਮਦਦ ਦਾ ਵੀ ਐਲਾਨ ਕੀਤਾ ਗਿਆ ਸੀਗਾ। shubhkaran singh ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਵੀ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਈ ਸੀਗੀ। ਆ ਪੂਰਾ ਮਾਮਲਾ ਹਾਈ ਕੋਰਟ ਪਹੁੰਚਿਆ ਸੀਗਾ ਤੇ ਹਾਈ ਕੋਰਟ ਦੇ ਵੱਲੋਂ ਇੱਕ ਹਾਈ ਲੈਵਲ ਕਮੇਟੀ ਦੇ ਗਠਨ ਦਾ ਆਦੇਸ਼ ਦਿੱਤਾ ਗਿਆ ਸੀਗਾ। ਇਸ ਪੂਰੇ ਮਾਮਲੇ 'ਚ ਹਰਿਆਣਾ ਸਰਕਾਰ ਸੁਪਰੀਮ ਕੋਰਟ ਪਹੁੰਚੀ ਸੀ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮਹਿਲਾ ਡਾਂਸਰ ਦੀ। ਮਹਿਲਾ ਡਾਂਸਰ ਦੀ ਸ਼ਿਕਾਇਤ ਤੇ ਪੁਲਿਸ ਦੇ ਵੱਲੋਂ ਹੁਣ ਐਫ ਆਈ ਆਰ ਦਰਜ ਕਰ ਲਈ ਗਈ ਹੈ। ਦੱਸ ਕੇ ਸਮਰਾਲਾ ਪੁਲਿਸ ਨੇ ਆ ਐਫ ਆਈ ਆਰ ਦਰਜ ਕੀਤੀ ਹੈ। ਪੁਲਿਸ ਕਰਮਚਾਰੀ ਸਣੇ ਤਿੰਨ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ। ਜ਼ਿਕਰਯੋਗ ਹੈ ਕਿ ਧਮਕਾਉਣ ਤੇ ਅਸ਼ਲੀਲ ਹਰਕਤਾਂ ਕਰਨ ਦੀ ਧਾਰਾ ਲਗਾਈ ਗਈ ਇਸ ਐਫ ਆਈ ਆਰ 'ਚ। ਪ੍ਰੋਗਰਾਮ ਦੇ ਦੌਰਾਨ ਸ਼ਖਸ ਤੇ ਡਾਂਸਰ ਦੇ ਨਾਲ ਬਦਤਮੀਜ਼ੀ ਯਾਨੀ ਕਿ ਮਿਸਬਿਹੇਵ ਕਰਨ ਦੇ ਵੀ ਇਲਜ਼ਾਮ ਲੱਗੇ ਨੇ। ਤੇ ਇਸੇ ਵਿਚਾਲੇ ਡਾਂਸਰ ਨੇ ਕਿਹਾ ਸੀਗਾ ਕਿ ਮੇਰੇ ਵੱਲ ਸ਼ਰਾਬ ਨਾਲ ਭਰਿਆ ਗਲਾਸ ਸੁੱਟਿਆ ਗਿਆ, ਮੇਰਾ ਵੀ ਆਤਮ ਸਨਮਾਨ ਹੈ, ਸੈਲਫ ਰਿਸਪੈਕਟ ਹੈ। ਸਟੇਜ ਤੋਂ ਹੇਠਾਂ ਆ ਕੇ ਡਾਂਸ ਕਰਨ ਲਈ ਮੈਨੂੰ ਕਿਹਾ ਜਾ ਰਿਹਾ ਸੀਗਾ, ਮੈਂ ਜਦੋਂ ਮਨਾ ਕੀਤਾ ਤੇ ਸ਼ਰਾਬ ਨਾਲ ਭਰਿਆ ਗਲਾਸ ਹੀ ਮੇਰੇ ਤੇ ਵਗਾ ਦਿੱਤਾ ਗਿਆ, ਸੁੱਟਿਆ ਗਿਆ। ਮੁਲਜ਼ਮ ਨੇ ਸ਼ਰਾਬ ਪੀਤੀ ਹੋਈ ਸੀਗੀ, ਆ ਡਾਂਸਰ ਦਾ ਕਹਿਣਾ ਹੈ। ਇਸ ਵਿਚਾਲੇ ਪੂਰੇ ਮਾਮਲੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਤਸਵੀਰ ਤੁਹਾਨੂੰ ਵਿਖਾ ਰਹੇ, ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਜਿਸ 'ਚ ਦੋਵੇਂ ਗਾਲੀ ਗਲੋਚ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਆ ਪੂਰਾ ਮਾਮਲਾ ਕੱਲ੍ਹ ਦਾ ਹੈ। ਵਿਆਹ ਸਮਾਗਮ ਚੱਲ ਰਿਹਾ ਸੀਗਾ, ਆਰਕੈਸਟਰਾ ਡਾਂਸਰ ਦੇ ਵੱਲੋਂ ਪਰਫਾਰਮ ਸਟੇਜ ਤੇ ਕੀਤਾ ਜਾ ਰਿਹਾ ਸੀਗਾ। ਇਸ ਵਿਚਾਲੇ ਕੁਝ ਨੌਜਵਾਨ ਉੱਥੇ ਪਹੁੰਚਦੇ ਨੇ ਤੇ ਨੌਜਵਾਨਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਹਾਲਾਂਕਿ ਜੋ ਆਰਕੈਸਟਰਾ ਡਾਂਸਰ ਹੈ ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਸਾਡੇ ਨਾਲ ਹੇਠਾਂ ਉਤਰ ਕੇ ਨੀਚੇ ਡਾਂਸ ਕਰੇ, ਪਰ ਜਦੋਂ ਡਾਂਸਰ ਨੇ ਮਨਾ ਕੀਤਾ ਤੇ ਇਸ ਚੋਂ ਇੱਕ ਨੌਜਵਾਨ ਨੇ ਗਲਾਸ ਨਾਲ ਭਰਿਆ, ਸ਼ਰਾਬ ਨਾਲ ਭਰਿਆ ਗਲਾਸ ਇਸ ਡਾਂਸਰ ਤੇ ਵਗਾ ਸੁੱਟਿਆ।
ਤੇ ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਫੋਨ ਲਾਈਨ ਤੇ ਮੌਜੂਦ ਨੇ। ਗੁਰਦੀਪ, ਇਸ ਪੂਰੇ ਮਾਮਲੇ ਤੇ ਕਿਨ ਕਿਨ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਹੁਣ ਤੱਕ ਕੀ ਕੁਝ ਐਕਸ਼ਨ?
ਜੀ, ਜਿਹੜੀ ਸਮਰਾਲਾ ਦੇ ਮੈਰਿਜ ਪੈਲੇਸ ਦੇ ਵਿੱਚ ਵੀਡੀਓ ਵਾਇਰਲ ਹੋਈ ਸੀ ਤੇ ਉਸ ਟਾਈਮ ਜਿਹੜਾ ਵਿਵਾਦ ਹੋਇਆ ਸੀ, ਉਸ ਤੇ ਸਮਰਾਲਾ ਪੁਲਿਸ ਵੱਲੋਂ ਮਾਮਲਾ ਚਾਰ ਤੇ ਦਰਜ ਕੀਤਾ ਗਿਆ, ਜਿਹਦੇ 'ਚ ਦੋ ਸੌ ਚੁਰਾਨਵੇਂ, ਪੰਜ ਸੌ ਛੇ, ਪੰਜ ਸੌ ਨੌ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ।
ਹੂੰ
ਔਰ ਇਸ ਤੇ ਜਿਹੜੇ ਹੈ ਇੱਕ ਤਾਂ ਜਗਰੂਪ ਸਿੰਘ ਜਿਹੜਾ ਵਿਅਕਤੀ ਦੱਸਿਆ ਜਾ ਰਿਹਾ ਤੇ ਤਿੰਨ ਜਿਹੜੇ ਉਹਦੇ ਸਾਥੀ ਨੇ, ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ। ਹਜੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਮੁੱਖ ਮੁਲਜ਼ਮ ਹੈ ਤੇ ਜੇ ਮੁੱਖ ਆਰੋਪੀ ਹੈ, ਉਹ ਲੁਧਿਆਣਾ ਵਿਖੇ ਪੁਲਿਸ ਦੇ ਵਿੱਚ ਹੀ ਤੈਨਾਤ ਹੈ ਤੇ ਜਿਸ ਦੇ ਕਾਰਨ ਹੀ ਮਾਮਲਾ ਜਿਹੜਾ ਦਰਜ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਹਜੇ ਤੱਕ ਕੀਤੀ ਜਾ ਰਹੀ ਹੈ।
ਹੂੰ
ਫਿਲਹਾਲ ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ।
ਹੂੰ
ਔਰ ਕੱਲ ਦੇਰ ਸ਼ਾਮੀ ਜਿਹੜੇ ਸਮਰਾਲਾ ਦੇ ਡੀਐਸਪੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਚੀਜ਼ ਦੀ ਜਾਣਕਾਰੀ ਦਿੱਤੀ ਹੈ।
ਹੂੰ ਹੂੰ ਗੁਰਦੀਪ, ਪੁਲਿਸ ਕਰਮਚਾਰੀ ਦੱਸੇ ਜਾ ਰਹੇ ਨੇ, ਕਿਹੜੇ ਕਿਹੜੇ ਥਾਣੇ 'ਚ ਤੈਨਾਤ ਨੇ?
ਜੀ। ਜੀ, ਹਜੇ ਤੱਕ ਇਸ ਦਾ ਕੋਈ ਖੁਲਾਸਾ ਤਾਂ ਨਹੀਂ ਹੋ ਪਾਇਆ।
ਹੂੰ
ਹਾਂ, ਇਹ ਜ਼ਰੂਰ ਹੈ ਵੀ ਜਿਹੜੀ ਪੀੜਤਾ ਹੈ ਉਹਨੇ ਇਹ ਦੱਸਿਆ ਸੀ ਕਿ ਵੀ ਡੀਐਸਪੀ ਤੇ ਕੋਈ ਰੀਡਰ ਹੈ, ਲੇਕਿਨ ਜਿਹੜੇ ਡੀਐਸਪੀ ਸਮਰਾਲਾ ਨੇ ਜਦੋਂ ਪ੍ਰੈਸ ਕਾਨਫਰੰਸ ਕੀਤੀ ਤਾਂ ਉਹਨਾਂ ਨੇ ਇਹ ਦੱਸਿਆ ਵੀ ਲੁਧਿਆਣੇ ਤੈਨਾਤ ਹੈ, ਪਰ ਹਜੇ ਤੱਕ ਇਹ ਡਿਸਕਲੋਜ਼ ਨਹੀਂ ਕੀਤਾ ਗਿਆ।
ਹੂੰ
ਇਸ ਦੀ ਜਾਂਚ ਜਾਰੀ ਹੈ। ਕਹਿੰਦੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਤੋਂ ਬਾਅਦ ਜਾਣਕਾਰੀ ਦਿੱਤੀ ਜਾਵੇਗੀ।
ਹੂੰ
ਫਿਲਹਾਲ ਪੁਲਿਸ ਇਹੀ ਕਹਿ ਰਹੀ ਹੈ ਕਿ ਚਾਰ ਬੰਦਿਆਂ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਹਨਾਂ ਦੀ ਹਜੇ ਭਾਲ ਜਾਰੀ ਹੈ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਗੁਰਦੀਪ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਇਸ ਪੂਰੇ ਮਾਮਲੇ 'ਚ ਐਫ ਆਈ ਆਰ ਦਰਜ ਕਰ ਲਈ ਗਈ, ਜਿਸ ਤੱਕ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀ ਕਿ ਗ੍ਰਿਫਤਾਰੀ ਹੁਣ ਤੱਕ ਨਹੀਂ ਕੀਤੀ ਗਈ, ਪਰ ਪੁਲਿਸ ਕਰਮਚਾਰੀ ਸਣੇ ਤਿੰਨ ਲੋਕਾਂ ਤੇ ਪਰਚਾ ਜ਼ਰੂਰ ਦਰਜ ਕਰ ਲਿਆ ਗਿਆ।
ਇਹਦੇ ਜਗਰੂਪ ਸਿੰਘ ਜਿਹੜਾ ਮੁਲਜ਼ਮ ਸੀ ਤੇ ਉਹਦੇ ਦੋ ਤਿੰਨ ਸਾਥੀ ਸੀ, ਉਹਦੇ ਖਿਲਾਫ ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌ ਆਈ ਪੀ ਸੀ ਤਹਿਤ ਸਮਰਾਲਾ ਥਾਣਾ ਵਿਖੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ।
ਇਹ ਕਿੱਥੇ ਦੇ ਰਹਿਣ ਵਾਲਾ ਜੀ? ਕੋਈ ਮੁਲਾਜ਼ਮ ਵਗੈਰਾ ਵੀ ਹੈ ਪੁਲਿਸ?
ਇਹ ਅਜੇ ਕਨਫਰਮ ਦਾ ਬਾਅਦ ਚ ਹੋਊਗਾ। ਮੁੱਢਲੀ ਤਫਤੀਸ਼ ਤੋਂ ਪਤਾ ਲੱਗਿਆ ਵੀ ਲੁਧਿਆਣੇ ਸ਼ਹਿਰ ਦੇ ਵਿੱਚ ਇਹ ਮੁਲਾਜ਼ਮ ਹੈ, ਅਦਾਨਵਾ ਪਿੰਡ ਦਾ ਪਿੱਛੋਂ ਰਹਿਣ ਵਾਲਾ ਹੈ।
ਕਿਹਨਾਂ ਤੇ ਪਰਚਾ ਦਰਜ ਕੀਤਾ ਜੀ? ਕੀ ਕੀ ਨਾਮ ਨੇ ਤੇ ਕਿਹੜੀਆਂ ਧਾਰਾਵਾਂ ਦਾ ਪਰਚਾ ਦਰਜ ਕੀਤਾ ਗਿਆ?
ਇਹ ਜਿਹੜਾ ਕੇਸ ਰਜਿਸਟਰ ਕੀਤਾ ਜਗਰੂਪ ਸਿੰਘ, ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ, ਉਹ ਦੌਰਾਨੇ ਤਫਤੀਸ਼ ਜਿਹੜਾ ਵੀਡੀਓ ਹੀ ਕਬਜ਼ੇ 'ਚ ਲੈ ਕੇ ਉਹਨਾਂ ਦਾ ਹੀ ਪਤਾ ਲਾ ਲਾਂਗੇ। ਇਹਨਾਂ ਦੇ ਖਿਲਾਫ ਜਿਹੜਾ ਪਰਚਾ ਦੋ ਸੌ ਚੁਰਾਨਵੇਂ, ਪੰਜ ਸੌ ਛੇ ਤੇ ਪੰਜ ਸੌ ਨੌ ਆਈ ਪੀ ਸੀ ਤਹਿਤ ਸਖਤ ਧਾਰਾਵਾਂ ਦੇ ਤਹਿਤ ਜਿਹੜਾ ਦਰਜ ਕੀਤਾ ਗਿਆ।
ਸਿਮਰ, ਮੈਨੂੰ ਅਹ, ਕੀ ਮਾਮਲਾ ਸੀ? ਕਿਉਂਕਿ ਸਭ ਤੋਂ ਪਹਿਲਾਂ ਅਸੀਂ ਮਾਮਲਾ ਜਾਣਨਾ ਚਾਹਾਂਗੇ, ਇਹ ਹੋਇਆ ਕਿੱਦਾਂ, ਕਿਵੇਂ ਹੋਇਆ, ਕਿਉਂਕਿ ਇੱਕ ਮਹਿਲਾ ਦੀ ਨਾਲ ਬਦਸਲੂਕੀ ਕੀਤੀ ਗਈ ਹੈ। ਇਹ ਬੇਸ਼ੱਕ ਡਾਂਸਰ ਹੋ, ਡਾਂਸ ਕਰਦੇ ਹੋ, ਪਰਫਾਰਮ ਕਰਦੇ ਹੋ, ਲੋਕਾਂ ਦਾ ਐਂਟਰਟੇਨਮੈਂਟ ਕਰਦੇ ਹੋ, ਪਰ ਕਿਸੇ ਨੂੰ ਇਹ ਹੱਕ ਨਹੀਂ ਹੈ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਜਾਵੇ।
ਬਿਲਕੁਲ ਜੀ, ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਇੱਦਾਂ ਬੋਲਣ ਦਾ ਕਿ ਭਾਈ ਤੂੰ ਡਾਂਸਰ ਹੈ, ਫਲਾਣੀ ਹੈ। ਚਲੋ ਠੀਕ ਆ, ਆਪਾਂ ਡਾਂਸਰ ਹੈ, ਆਪਾਂ ਮੁੱਕਰ ਮੁੱਕਰਦੇ ਨਹੀਂ ਹੈਗੇ, ਆਪਾਂ ਡਾਂਸ ਕਰਦੇ ਹਾਂ, ਡਾਂਸਰ ਹੈ, ਪਰ ਆਪਾਂ ਪ੍ਰੋਸਟੀਟਿਊਟ ਨਹੀਂ ਆ।
ਮੇਰਾ ਮੁੱਦਾ ਇਹੀ ਆ ਕਿ ਤੁਸੀਂ ਡਾਂਸਰ ਤੇ ਪ੍ਰੋਸਟੀਟਿਊਸ਼ਨ ਨੂੰ ਮਿਕਸ ਕਰਦੇ ਹੋ ਤੇ ਤੁਸੀਂ ਸਾਡੇ ਨਾਲ ਆਰਟਿਸਟ ਨਾਲ, ਜਿਹੜੇ ਛੋਟੇ ਆਰਟਿਸਟ ਨੇ, ਜਿਹੜੇ ਆਰਕੈਸਟਰਾ ਦੇ ਆਰਟਿਸਟ ਨੇ, ਉਹ ਉਹਨਾਂ ਨੂੰ ਤੁਸੀਂ ਕੰਪੇਅਰ ਕਰਦੇ ਹੋ ਐਜ਼ ਅ ਕਾਲ ਗਰਲਸ ਦੇ ਨਾਲ, ਠੀਕ ਆ? ਤੇ ਤੁਸੀਂ ਉਸੇ ਤਰੀਕੇ ਨਾਲ ਅਗਲੇ ਨੂੰ ਟਰੀਟ ਕਿਉਂ ਕਰਦੇ ਹੋ ਕਿ ਤੂੰ ਕਹਿੰਦਾ ਇੱਥੇ ਆ, ਉੱਥੇ ਆ, ਐਂ ਜਾਂ ਐਂ ਜਾ, ਹਨਾ? ਤੁਸੀਂ ਪੇਮੈਂਟ ਕਰਤੀ ਆ, ਚਲੋ ਠੀਕ ਆ ਜੀ, ਤੁਸੀਂ ਪੇਮੈਂਟ ਸਾਨੂੰ ਕਰਤੀ ਆ, ਤੁਸੀਂ ਸਾਨੂੰ ਡਾਂਸ ਪਰਫਾਰਮ ਦੀ ਪੇਮੈਂਟ ਦਿੱਤੀ ਆ ਤਾਂ ਜੋ ਅਸੀਂ ਸਟੇਜ ਤੇ ਤੁਹਾਨੂੰ ਇੱਕ as a display dance live ਦਿਖਾਈਏ, ਠੀਕ ਹੈ?
ਐਂਟਰਟੇਨਮੈਂਟ ਕਰੀਏ।
ਤੁਸੀਂ ਨੀਚੇ ਬੈਠੇ ਹੋ, ਤੁਸੀਂ ਕੁਰਸੀਆਂ ਤੇ ਬੈਠ ਕੇ ਪਹਿਲਾਂ ਦੇਖਦੇ ਹੋ, ਬਾਅਦ 'ਚ ਤੁਸੀਂ ਉੱਠ ਕੇ ਜ਼ਰੂਰ ਡਾਂਸ ਕਰਦੇ ਹੋ। ਚਲੋ ਬੜੇ ਲੋਕ ਡਾਂਸ ਕਰਦੇ ਨੇ, ਸਾਡੇ ਨਾਲ ਫਰੈਂਕਲੀ ਬਹੁਤ ਵਧੀਆ ਤਰੀਕੇ ਨਾਲ ਇੱਜ਼ਤ ਨਾਲ ਗੱਲ ਵੀ ਕਰਦੇ ਨੇ, ਬਹੁਤ ਪਿਆਰ ਵੀ ਦਿੰਦੇ ਨੇ, ਲੇਡੀਜ਼ ਬਹੁਤ ਪਿਆਰ ਕਰਦੀਆਂ ਨੇ, ਹਨਾ? ਤੇ ਆ ਪਹਿਲਾ ਕੋਈ ਚਾਂਸ ਸੀਗਾ ਜਿੱਥੇ ਬੰਦੇ ਨੇ ਮੇਰੇ ਮਤਲਬ ਗਲਾਸ ਹੀ ਮਾਰਤਾ ਸਿੱਧਾ, ਹਨਾ?
ਜੀ, ਪਰ ਉਹੀ ਉਹੀ ਅਸੀਂ ਜਾਣਨਾ ਚਾਹੁੰਦੇ ਕਿ ਇਹ ਹੋਇਆ ਕਿੱਥੇ ਹੈ ਔਰ ਤੁਸੀਂ ਇਹ ਕਿਹਦੇ ਇਹ ਕਿਹੜੇ ਗਰੁੱਪ ਦੇ ਨਾਲ ਗਏ ਸੀ ਔਰ ਇਹ ਸਟਾਰਟਿੰਗ ਕਿੱਦਾਂ ਹੋਈ?
ਆਪਾਂ ਗਏ ਆ, ਚੰਗਾ ਭਲਾ ਸ਼ੋਅ ਚੱਲਿਆ ਵੀ ਆ, ਮੈਂ ਹਨਾ ਮੈਂ ਲਾਈਵ ਦੇ ਵਿੱਚ ਵੀ ਉਹ ਦਿਖਾਈ ਸੀ ਨਾ ਵੀਡੀਓ ਕਿ ਵਧੀਆ ਸ਼ੋਅ, ਉਹੀ ਸ਼ੋਅ ਸੀਗਾ ਜਿਸ 'ਚ ਮੈਂ ਡਾਂਸ ਕਰ ਰਹੀ ਹਾਂ, ਵਧੀਆ ਚੱਲ ਰਿਹਾ ਸੀ।
ਸਮਰਾਲੇ।
ਲਾਸਟ ਦੇ ਵਿੱਚ ਉਹਨਾਂ ਦੀ ਗਰਾਰੀ ਇਹ ਸੀ ਕਿ ਇਹ ਨੀਚੇ ਆ ਕੇ ਡਾਂਸ ਕਰੇ, ਠੀਕ ਹੈ?
ਸਮਰਾਲੇ ਸੀਗਾ।
ਸਮਰਾਲੇ ਗਿੱਲ ਰਿਜ਼ੋਰਟ ਦੇ ਵਿੱਚ, ਠੀਕ ਹੈ? ਤੇ ਉਹਨਾਂ ਦੀ ਇਹ ਗਰਾਰੀ ਸੀ, ਮੈਂ ਕਿਹਾ ਕਿ ਦੇਖੋ ਮੈਂ ਨੀਚੇ ਨਹੀਂ ਆਣਾ ਹੈਗਾ। ਕਹਿੰਦਾ ਚੱਲ ਠੀਕ ਹੈ ਜਾ ਤੂੰ, ਹਨਾ? ਤੇ ਮੈਂ ਅੱਛਾ ਮੈਂ ਉਸ ਇਸ ਗੱਲ ਹੋਣ ਤੋਂ ਪਹਿਲਾਂ ਇੱਕ ਉਹਨਾਂ ਨੇ ਗਾਣਾ ਲਾਇਆ ਸੀਗਾ ਕਿ ਚੱਕ ਲੈਣਗੇ, ਹਨਾ, ਇੱਦਾਂ ਉੱਦਾਂ, ਹਨਾ? ਤੇ ਮੈਂ ਸਿਰਫ ਇੱਕ ਬੋਲੀ ਪਾਤੀ ਕਿ ਅਸੀਂ ਵੀ ਤਾਂ ਜੱਟਾਂ ਦੀ, ਮੈਂ ਵੀ ਤਾਂ ਜੱਟਾਂ ਦੀ ਕੁੜੀ, ਇੱਦਾਂ ਕਿੱਦਾਂ ਚੱਕ ਲਓਗੇ? ਤੇ ਉਹ ਇੱਕ ਹਾਸਾ ਮਖੌਲ ਹੁੰਦਾ, ਹਨਾ? ਵਿਆਹ ਸ਼ਾਦੀਆਂ 'ਚ ਚੱਲਦਾ ਕੀ ਆ? ਚੁਗਲਬੰਦੀਆਂ ਵਿਆਹ ਸ਼ਾਦੀ 'ਚ ਚੱਲਦੀਆਂ ਨਾ। ਤੁਸੀਂ ਵਿਆਹ ਦੀ ਚੀਜ਼ ਨੂੰ ਵਿਆਹ ਦੇ ਵਿੱਚ ਰੱਖੋ ਨਾ, ਸਮਝੋ ਕਿ ਆਪਾਂ ਵਿਆਹ ਤੇ ਆਏ ਆ। ਚੁਗਲਬੰਦੀਆਂ, ਹਾਸਾ ਮਖੌਲ, ਜੀਜੇ ਸਾਲੀ ਦੇ, ਇਹ ਚੀਜ਼ਾਂ ਆਪਣੇ ਪੁਸ਼ਤਾਂ ਤੋਂ ਚੱਲਦੀਆਂ ਆ ਰਹੀਆਂ ਨੇ।